ਇੱਕ ਜੂਨ ਦੋ ਹਜ਼ਾਰ ਅਠਾਰਾਂ ਨੂੰ ਸ਼ੁਰੂ ਹੋਇਆ ਬਰਗਾੜੀ ਇਨਸਾਫ ਮੋਰਚਾ ਨੌਂ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਸਮਾਪਤ ਹੋ ਗਿਆ। ਸਿੱਖ ਸੰਗਤਾਂ ਦੇ ਵਿੱਚ ਭਾਰੀ ਰੋਸ ਸੀ ਇਸ ਤੋਂ ਬਾਅਦ, ਪਰ ਸਰਬੱਤ ਖਾਲਸਾ ਵੱਲੋਂ ਥਾਪੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਜੋ ਕਿ ਅਗਲਾ ਪ੍ਰੋਗਰਾਮ ਉਲੀਕੇਗੀ ਤੇ ਸਿੱਖ ਸੰਗਤਾਂ ਨੂੰ ਸੁਨੇਹਾ ਦਿੱਤਾ ਗਿਆ ਹੈ, ਖੁੱਲ੍ਹਾ ਸੱਦਾ ਦਿੱਤਾ ਗਿਆ ਹੈ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ ਐਡਵੋਕੇਟ ਅਮਰ ਸਿੰਘ ਚਾਹਲ ਜੀ ਤੇ ਭਾਈ ਨਾਰਾਇਣ ਸਿੰਘ ਚੌੜਾ ਸਾਹਿਬ। ਸਰ, ਕੀ ਕੁਝ ਪ੍ਰੋਗਰਾਮ ਹੈ, ਸੱਦਾ ਦਿੱਤਾ ਗਿਆ ਹੈ, ਖੁੱਲ੍ਹਾ ਸੱਦਾ ਸੰਗਤਾਂ ਨੂੰ?
ਜੋ ਪੰਜ ਮੈਂਬਰੀ ਕਮੇਟੀ ਦੀ ਜਥੇਦਾਰ ਸਾਹਿਬ ਨੇ ਡਿਊਟੀ ਲਾਈ ਹੈ, ਉਹ ਸਿਰਫ ਇੰਨੀ ਹੈ ਵੀ ਤੁਸੀਂ ਸਾਰੇ ਸਿੱਖ ਪੰਥ ਦੇ ਵਿੱਚੋਂ ਜਿਹੜੀਆਂ ਨਾਮਵਰ ਸ਼ਖਸੀਅਤਾਂ ਨੇ, ਚਾਹੇ ਜਥੇਬੰਦੀਆਂ ਨੇ, ਜਿਹੜਾ Punjab ਔਰ Punjab ਦੇ ਵਿੱਚ ਜੋ ਗੜਬੜ ਫੈਲੀ ਹੈ, ਖਾਸ ਕਰਕੇ ਸਿੱਖਾਂ ਦੇ ਨੁਕਸਾਨ ਹੋ ਰਹੇ ਨੇ, ਉਹਨਾਂ ਨੂੰ ਹੱਲ ਕਿੱਦਾਂ ਕਰਨਾ, ਉਹਦੇ ਲਈ ਸਾਰੇ ਪੰਥ ਨੂੰ ਇਕੱਠਾ ਕਰੋ।
ਜੀ ਜੀ ਜੀ
ਸੋ ਉਸ ਪੰਥ ਦਾ ਇਕੱਠ ਅਸੀਂ ਜਿਹੜਾ ਬੁਲਾਇਆ ਪੰਜ ਮੈਂਬਰੀ ਕਮੇਟੀ ਨੇ, ਉਹ ਬਾਕੀ ਸਾਰੇ ਦਾ ਸਾਰਾ ਜਿਹੜਾ ਕੀ ਫੈਸਲੇ ਲੈਣੇ ਨੇ, ਕੀ ਅੱਗੇ ਕਰਨਾ ਹੈ, ਇਹ ਜੋ ਇਕੱਠ ਦੇ ਵਿੱਚ ਫੈਸਲਾ ਹੋਏਗਾ ਉਹਨੂੰ ਹੀ ਲਾਗੂ ਕੀਤਾ ਜਾਏਗਾ, ਉਹੀ ਅੱਗੇ ਜਿਹੜਾ ਪ੍ਰੋਗਰਾਮ ਹੋਏਗਾ।
ਸਰ, ਲੇਕਿਨ ਕਿਹਾ ਇਹ ਗਿਆ ਹੈ ਕਿ ਬਰਗਾੜੀ ਇਨਸਾਫ ਮੋਰਚੇ ਦੀ ਸਮਾਪਤੀ ਤੋਂ ਬਾਅਦ ਜੋ ਨਿਰਾਸ਼ਾ ਸਿੱਖ ਸੰਗਤਾਂ ਦੇ ਵਿੱਚ ਹੈ, ਉਸ ਨੂੰ ਲੈ ਕੇ ਚਰਚਾ ਕੀਤੀ ਜਾਵੇਗੀ ਮੁੱਖ ਤੌਰ ਤੇ।
ਇਹਦੇ ਵਿੱਚ ਦੋ ਰਾਇਆਂ ਨਹੀਂ ਵੀ ਜਿਹੜਾ Bargari Morcha ਸੀ ਉਹਦੇ ਵਿੱਚੋਂ ਉਹ ਨਤੀਜੇ ਨਹੀਂ ਆਏ ਜਿਹੜੇ ਸਿੱਖ ਪੰਥ ਮਹਿਸੂਸ ਕਰਦਾ ਸੀ ਆਉਣੇ ਚਾਹੀਦੇ ਨੇ, ਤੇ ਤਦੇ ਉਹ Bargari Morcha ਖਤਮ ਹੋਣ ਦੇ ਬਾਅਦ ਕੁਝ ਵਾਦ ਵਿਵਾਦ ਪੈਦਾ ਹੋ ਗਏ, ਤੇ ਖਾਸ ਕਰਕੇ ਜਥੇਦਾਰ ਸਾਹਿਬ ਵੀ ਜਿਹੜਾ ਸੀ ਮੰਡ ਸਾਹਿਬ ਨੇ ਦੁਬਾਰਾ ਕਹਿ ਦਿੱਤਾ ਵੀ ਉਹ ਮੋਰਚਾ ਜਾਰੀ ਹੈ, ਮੈਂ ਮੋਰਚੇ ਨੂੰ ਜਾਰੀ ਰੱਖਾਂਗਾ। ਇਹਦਾ ਮਤਲਬ ਇਹ ਸੀ ਵੀ ਕੁਛ ਨਾ ਕੁਛ ਨੁਕਸਾਨ ਜਿਹੜਾ ਹੋਇਆ, ਕੁਛ ਸਿੱਖ ਜਿਹੜੇ ਨੇ ਉਹ ਤਸੱਲੀ ਬਖਸ਼ ਨਹੀਂ ਜੋ ਪਿੱਛੇ ਹੋਇਆ, ਇਸ ਕਰਕੇ ਸਾਨੂੰ ਦੁਬਾਰਾ ਨਵੀਂ ਮੀਟਿੰਗ ਬੁਲਾਉਣ ਦਾ ਜਿਹੜਾ ਹੈ ਇਹ ਚਾਂਸ ਜਿਹੜਾ ਹੋਇਆ ਹੈ, ਤੇ ਇਹ ਜਿਹੜਾ ਹੈ ਜੋ ਖਾਲਸਾ ਪੰਥ ਦੇ ਤੌਰ ਤੇ ਫੈਸਲਾ ਹੋਏਗਾ ਉਹਨੂੰ ਹੀ ਜਿਹੜਾ ਹੈ ਮੰਨਿਆ ਜਾਏਗਾ।
ਜੀ
ਠੀਕ ਹੋ ਜੀ।
ਸਰ, ਤੁਸੀਂ ਕਿਹਾ ਜਿਵੇਂ ਕਿ ਧਿਆਨ ਸਿੰਘ ਮੰਡ ਹੋਰਾਂ ਨੂੰ ਬਾਅਦ ਚੋਂ ਲੱਗਿਆ ਵੀ ਫੈਸਲਾ ਠੀਕ ਨਹੀਂ, ਜਿਸ ਕਰਕੇ ਕਿ ਮੋਰਚੇ ਨੂੰ ਕਿਹਾ ਗਿਆ ਕਿ ਪਹਿਲੇ ਪੜਾਅ ਦੀ ਸਮਾਪਤੀ ਹੋਈ ਹੈ। ਚੌੜਾ ਸਾਹਿਬ ਸਾਡੇ ਨਾਲ ਮੌਜੂਦ ਨੇ। ਚੌੜਾ ਸਾਹਿਬ, ਕੀ ਲੱਗਦਾ ਹੈ ਕਿ ਜੋ ਕੁਝ ਫੈਸਲਾ ਉਦੋਂ ਲਿਆ ਗਿਆ ਸਮਾਪਤੀ ਦਾ, ਉਹ ਠੀਕ ਨਹੀਂ ਸੀ?
ਦੇਖੋ, ਜਦੋਂ ਖੁਦ ਦੋ ਜਥੇਦਾਰ ਹੀ ਉਹਦੀ ਆਲੋਚਨਾ ਕਰ ਰਹੇ ਆ ਤੇ ਉਹਦੇ ਵਿੱਚ ਖਾਲਸਾਈ ਸਿਧਾਂਤਾਂ ਤੇ ਰਵਾਇਤਾਂ ਦੀ ਪਾਲਣਾ ਵੀ ਨਹੀਂ ਹੋਈ, ਪੂਰਾ ਸਿੱਖ ਜਗਤ ਵੀ ਨਿਰਾਸ਼ਤਾ ਦੇ ਆਲਮ ਵਿੱਚ ਪੈ ਗਿਆ ਵਾ, ਤੇ ਫਿਰ ਕੋਈ ਗੱਲ ਤੇ ਐਸੀ ਹੈ ਹੀ ਆ। ਜਦ
ਲੇਕਿਨ ਲੇਕਿਨ ਜਲਦਬਾਜ਼ੀ ਕਿਉਂ ਕੀਤੀ ਗਈ ਉਹਨਾਂ ਵੱਲੋਂ ਸਮਾਪਤੀ ਦੀ?
ਵੇਖੋ, ਉਹਨਾਂ ਦਾ ਕਲੈਕਟਿਵ ਫੈਸਲਾ ਸੀ, ਜਿਹੜੇ ਪ੍ਰਬੰਧਕ ਸਨ ਉਹਨਾਂ ਸਾਰਿਆਂ ਨੇ ਮਿਲ ਕੇ ਫੈਸਲਾ ਕੀਤਾ। ਸਰਕਾਰ ਨੇ ਉਹਨਾਂ ਦੇ ਨਾਲ ਵਾਅਦਾ ਕੀਤਾ, ਲੇਕਿਨ ਕੌਮ ਸਮਝਦੀ ਹੈ ਕਿ ਉਹ ਵਾਅਦੇ ਜਿਹੜੇ ਆ ਨਾ ਪੂਰੇ ਹੋਣੇ ਆ, ਨਾ ਪੂਰੇ ਹੋਏ ਆ, ਕਿਉਂਕਿ ਜੋ ਮੋਰਚੇ ਦੀ ਪ੍ਰਾਪਤੀ ਹੋਣੀ ਚਾਹੀਦੀ ਸੀ, ਕੌਮ ਮਹਿਸੂਸ ਕਰਦੀ ਆ ਕਿ ਉਹ ਨਹੀਂ ਹੋਈ। ਇਸ ਕਰਕੇ ਸਾਰਾ ਨਵੇਂ
ਸਮਾਪਤੀ ਦੇ ਮੌਕੇ ਦੋ ਵਜ਼ੀਰ ਸਰਕਾਰ ਦੇ ਪਹੁੰਚੇ ਸੀ ਉੱਥੇ, ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਜੋ ਕੁਝ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣਗੀਆਂ। ਤੁਹਾਨੂੰ ਲੱਗਦਾ ਹੈ ਕਿ ਜੋ ਕੁਝ ਕਿਹਾ ਗਿਆ ਸੀ ਉੱਥੇ ਵਜ਼ੀਰਾਂ ਵੱਲੋਂ ਉਹ ਪੂਰਾ ਕੀਤਾ ਗਿਆ?
ਅਜੇ ਤੱਕ ਤੇ ਕੋਈ ਵੀ ਪੂਰਾ ਨਹੀਂ ਹੋਇਆ, ਨਾ ਸੁਖਬੀਰ ਬਾਦਲ ਹੀ ਨਹੀਂ ਗਿਆ। ਸਰਕਾਰ ਦੀ ਕਾਰਵਾਈ ਵੀ ਢਿੱਲੀ ਮੱਠੀ ਆ। ਉਹਨਾਂ ਨੇ ਹਾਈ ਕੋਰਟ ਦੇ ਵਿੱਚ ਰਿਟ ਲਾਈ ਆ, ਅੱਗੇ ਉਹਦੀ ਕੋਈ ਪੈਰਵਾਈ ਵੀ ਨਹੀਂ ਚੰਗੀ ਤਰ੍ਹਾਂ ਕੀਤੀ ਜਾ ਰਹੀ। ਇਸ ਕਰਕੇ ਉਹ ਕੁਝ ਵੀ ਉਹਦੇ ਵਿੱਚੋਂ ਅਜੇ ਤੱਕ ਸਾਹਮਣੇ ਨਹੀਂ ਆਇਆ। ਜੋ ਉਹਨਾਂ ਵਾਅਦੇ ਕੀਤੇ ਮੰਤਰੀਆਂ ਨੇ, ਪ੍ਰਾਪਤੀ ਕੀ ਆ? ਨਾ ਕੋਈ ਰਿਹਾਈ ਹੋਈ ਤੇ ਨਾ ਦੋਸ਼ੀ ਫੜੇ ਗਏ। ਸਿਰਫ ਇਹ ਕਹਿ ਦੇਣਾ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਸੀ ਉਹ ਇੰਨੇ ਹੀ ਦੋਸ਼ੀ ਸਮਝ ਲਏ ਆ। ਅੱਗੇ ਅਜੇ ਤੱਕ ਉਹਨਾਂ ਦੇ ਤੇ ਚਲਾਨ ਵੀ ਪੇਸ਼ ਨਹੀਂ ਹੋਏ, ਉਹਨਾਂ ਚੋਂ ਕੋਈ ਦੀਆਂ ਜ਼ਮਾਨਤਾਂ ਵੀ ਹੋ ਗਈਆਂ।
ਸਿੰਘ ਚੌੜਾ ਸਾਹਿਬ, ਪ੍ਰਬੰਧਕਾਂ ਉੱਤੇ ਜਿਨ੍ਹਾਂ ਨੇ ਬਰਗਾੜੀ ਵਿਖੇ ਇਨਸਾਫ ਮੋਰਚਾ ਲਾਇਆ, ਪ੍ਰਬੰਧਕਾਂ ਦੇ ਪੈਸੇ ਨੁਮਾਇਆਂ ਨੂੰ ਲੈ ਕੇ ਕਾਫੀ ਸਵਾਲ ਉੱਠੇ, ਲੈਣ ਦੇਣ ਦੇ ਸਵਾਲ ਉੱਠੇ, ਬਈ ਬਾਹਰਲੇ ਬੰਦਿਆਂ ਵੱਲੋਂ ਵੀ ਇਲਜ਼ਾਮ ਲਾਏ ਗਏ, ਤੁਸੀਂ ਉਹਨੂੰ ਕਿਵੇਂ ਵੇਖਦੇ ਹੋ?
ਵੇਖੋ, ਜਿਹੜਾ ਭਾਈ ਮੰਡ ਨੇ ਉੱਥੇ ਹਿਸਾਬ ਦਿੱਤਾ ਸਟੇਜ ਦੇ ਉੱਤੇ, ਉਹਨੇ ਆਖਿਆ ਇੰਨੇ ਪੈਸੇ ਆਏ ਸੀ, ਇੰਨੇ ਵਰਤੇ ਗਏ, ਇੰਨੇ ਬਚੇ ਆ। ਉਦੋਂ ਨਹੀਂ ਕਿਸੇ ਨੇ ਵੀ ਇਹ ਸਵਾਲ ਉਠਾਇਆ। ਲੇਕਿਨ ਇਹ ਜਦੋਂ ਅਜਿਹੀਆਂ ਅਜਿਹੇ ਫੈਸਲੇ ਹੋ ਜਾਂਦੇ ਆ, ਉਦੋਂ ਬਾਅਦ ਕਈ ਦੋਸ਼ ਗਲਤ ਵੀ ਲਾਏ ਜਾਂਦੇ ਆ, ਕਈ ਸੱਚੇ ਵੀ ਹੋ ਸਕਦੇ ਆ। ਇਹਦੇ ਬਾਰੇ ਭਾਈ ਮੰਡ ਸਾਹਿਬ ਹੀ ਦੱਸ ਸਕਦੇ ਆ। ਉਹਨਾਂ ਨੂੰ ਉਹ ਸਾਰਾ ਖਰਚਾ, ਸਾਰੀ ਜੋ ਮਾਇਆ ਆਈ ਸੀ, ਉਹਦਾ ਹਿਸਾਬ ਕਿਤਾਬ ਕੌਮ ਦੇ ਸਾਹਮਣੇ ਰੱਖ ਦੇਣਾ ਚਾਹੀਦਾ। ਜਦੋਂ ਉਹਨਾਂ ਨੇ ਸਟੇਜ ਦੇ ਉੱਤੇ ਜਿਹੜੀ ਜਿਹੜਾ ਬਚਿਆ ਪੱਚੀ ਛੱਬੀ ਲੱਖ ਉਹ ਜਦੋਂ ਦੱਸ ਦਿੱਤਾ, ਤੇ ਬਾਕੀ ਉਹ ਸਪਸ਼ਟ ਕਰ ਦੇਣ ਕਰ ਦੇਣਾ ਚਾਹੀਦਾ।
ਸਿੰਘ ਚੌੜਾ ਸਾਹਿਬ, ਇਲਜ਼ਾਮ ਉਦੋਂ ਇਹ ਵੀ ਲੱਗੇ ਸੀ ਕਿ ਸਰਕਾਰ ਦੀ ਮਿਲੀ ਭਗਤ ਨਾਲ ਹੀ ਮੋਰਚਾ ਲਾਇਆ ਗਿਆ ਤੇ ਜਦੋਂ ਜਦੋਂ ਸਰਕਾਰ ਨੇ ਚਾਹਿਆ ਉਦੋਂ ਮੋਰਚੇ ਦੀ ਸਮਾਪਤੀ।
ਬਿਲਕੁਲ ਹੋ ਜਾਂਦਾ।
ਦਾਦੂਵਾਲ ਜੀ ਕਹਿੰਦੇ ਨੇ ਕਿ ਇਸ ਮੋਰਚੇ ਨੂੰ, ਬਰਗਾੜੀ ਇਨਸਾਫ ਮੋਰਚੇ ਨੂੰ ਹੁਣ ਸੱਥਾਂ ਤੱਕ ਲੈ ਕੇ ਜਾਵਾਂਗੇ, ਪਿੰਡਾਂ ਤੱਕ ਲੈ ਕੇ ਜਾਵਾਂਗੇ, ਤੇ ਸਮਝਿਆ ਜਾਵੇ ਕਿ ਚੋਣਾਂ ਨਿਸ਼ਾਨਾ ਨੇ,
ਵੇਖੋ, ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ ਉਹ ਤੇ ਪੰਥ ਦਾ ਨਿਸ਼ਾਨਾ ਵਾ। ਜਿਹੜੀਆਂ ਦੂਜੀਆਂ ਚੋਣਾਂ ਨੇ ਉਹ ਜਿਹੜੀਆਂ ਸਿਆਸੀ ਪਾਰਟੀਆਂ ਨੇ ਉਹ ਉਹਨਾਂ ਦਾ ਨਿਸ਼ਾਨਾ ਹੀ ਆ ਚੋਣਾਂ ਲੜਨਾ। ਲੇਕਿਨ ਖਾਲਸਾ ਪੰਥ ਦੇ ਵਿੱਚ ਜਿਹੜਾ ਸਿਆਸੀ ਮੰਚ ਦਾ ਇੱਕ ਖਲਾਅ ਪੈਦਾ ਹੋ ਗਿਆ, ਉਹ ਖਲਾਅ ਨੂੰ ਦੂਰ ਕਰਨਾ ਸਾਡਾ ਯਤਨ ਹੋਵੇਗਾ।
ਮਤਲਬ ਸਿਆਸੀਕਰਨ ਇਸ ਮੋਰਚੇ ਦਾ ਨਹੀਂ ਹੋਵੇਗਾ।
ਬਿਲਕੁਲ। ਵੇਖੋ, ਸਿਆਸਤ ਤੇ ਧਰਮ ਦਾ ਸੰਬੰਧ ਸਿੱਖ ਧਰਮ ਦੇ ਵਿੱਚ ਉਸ ਤਰ੍ਹਾਂ ਦਾ ਜਿਵੇਂ ਸਰੀਰ ਤੇ ਆਤਮਾ ਦਾ। ਆਤਮਾ ਤੋਂ ਬਿਨਾਂ ਸਰੀਰ ਮੁਰਦਾ ਤੇ ਸਰੀਰ ਤੋਂ ਬਿਨਾਂ ਆਤਮਾ ਨਹੀਂ ਠਹਿਰ ਸਕਦੀ। ਇਸ ਕਰਕੇ ਇਹ ਧਰਮ ਤੇ ਰਾਜਨੀਤੀ ਮੀਰੀ ਪੀਰੀ ਦੀ ਸੁਮੇਲਤਾ ਦਾ ਸਿੱਖ ਕੌਮ ਦਾ ਸਿਧਾਂਤ ਆ। ਜੇ ਭਾਰਤੀ ਸੰਵਿਧਾਨ ਨੇ ਉਹਨੂੰ ਵੱਖ-ਵੱਖ ਕੀਤਾ ਵਾ, ਪਰ ਜਿਹੜੀ ਕਪਟੀ ਸਿਆਸਤ ਧਰਮ ਦੇ ਉੱਤੇ ਛਾ ਗਈ ਆ, ਉਹ ਕਪਟੀ ਸਿਆਸਤ ਤੋਂ ਧਰਮ ਨੂੰ ਬਚਾਉਣਾ ਤੇ ਮੀਰੀ ਪੀਰੀ ਦੀ ਸੁਮੇਲਤਾ ਵਾਲੀ ਧਰਮੀ ਸਿਆਸਤ ਚਲਾਉਣੀ, ਗੁਰਬਾਣੀ ਦੇ ਅਨੁਸਾਰ, ਗੁਰਮਤ ਦੇ ਅਨੁਸਾਰ ਪੈਂਤੜਾ ਲੀਕਣਾ, ਕਿਉਂਕਿ ਜਿਹੜੀ ਮੀਰੀ ਪੀਰੀ ਦੀ ਸੁਮੇਲਤਾ ਵਾਲੀ ਧਰਮੀ ਰਾਜਨੀਤੀ ਆ, ਉਹਦੀ ਰੂਪਰੇਖਾ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ।
ਸਰ, ਮੇਰਾ ਸੈਕਿੰਡ ਲਾਸਟ ਸਵਾਲ, ਕੀ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਨੁਮਾਇੰਦਾ ਉਤਾਰੇਗੀ ਬਰਗਾੜੀ ਇਨਸਾਫ ਮੋਰਚਾ ਜਾਂ ਮੋਰਚੇ ਵੱਲੋਂ ਕੋਈ ਖੜਾ ਹੋਵੇਗਾ?
ਵੇਖੋ, ਇਹ ਸਾਰੇ ਜਿਹੜੇ ਪੰਥ ਨੂੰ ਤੇ Punjab ਨੂੰ ਦਰਪੇਸ਼ ਮਸਲੇ ਨੇ, ਉਹਨਾਂ ਮਸਲਿਆਂ ਤੇ ਵਿਚਾਰ ਕਰਨ ਲਈ ਹੀ ਸਤਾਈ ਤਰੀਕ ਦਾ ਇਕੱਠ ਬੁਲਾਇਆ ਗਿਆ। ਉਹ ਜੋ ਵਿਚਾਰ ਹੋਏਗੀ, ਉਹਦੇ ਵਿੱਚੋਂ ਜੋ ਫੈਸਲਾ ਨਿਕਲੇਗਾ, ਉਹ ਪੈਂਤੜਾ ਲਿਖਿਆ ਜਾਏਗਾ।
ਮੇਰਾ ਆਖਰੀ ਸਵਾਲ ਇਹ ਸੀ ਕਿ ਇਕੱਠ ਕਦੋਂ ਬੁਲਾਇਆ ਗਿਆ, ਤੁਸੀਂ ਦੱਸ ਦਿੱਤਾ, ਫਿਰ ਵੀ ਇੱਕ ਵਾਰ ਦੱਸੋ ਇਕੱਠ ਕਦੋਂ ਬੁਲਾਇਆ ਗਿਆ ਤੇ ਕਿੱਥੇ ਬੁਲਾਇਆ ਗਿਆ?
ਇਕੱਠ ਸਤਾਈ ਜਨਵਰੀ ਨੂੰ ਗੁਰਦੁਆਰਾ ਸ਼ਾਹਪੁਰ, ਸੈਕਟਰ ਅਠੱਤੀ, ਨੇੜੇ ਫਾਇਰ ਬ੍ਰਿਗੇਡ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤਾਂ ਇਹ ਸਨ ਭਾਈ ਨਰਾਇਣ ਸਿੰਘ ਚੌੜਾ ਜੀ, ਜਿਨ੍ਹਾਂ ਨੇ ਕਿਹਾ ਕਿ ਸਤਾਈ ਜਨਵਰੀ ਦੋ ਹਜ਼ਾਰ ਉੱਨੀ ਨੂੰ ਇਕੱਠ ਸੱਦਿਆ ਗਿਆ ਹੈ। ਤੇ ਗੱਲ ਸਾਫ਼ ਹੈ ਕਿ ਜਦੋਂ ਬਰਗਾੜੀ ਇਨਸਾਫ ਮੋਰਚੇ ਦੀ ਸਮਾਪਤੀ ਕੀਤੀ ਗਈ, ਧਿਆਨ ਸਿੰਘ ਮੰਡ ਵੱਲੋਂ ਐਲਾਨ ਕੀਤਾ ਗਿਆ, ਦਾਦੂਵਾਲ ਉੱਥੇ ਮੌਜੂਦ ਸੀ, ਸਰਕਾਰ ਦੇ ਵਜ਼ੀਰ ਪਹੁੰਚੇ, ਉਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਨਿਰਾਸ਼ਾ ਬਹੁਤ ਜ਼ਿਆਦਾ ਸੀ, ਜਿਸ ਤੋਂ ਬਾਅਦ ਕਿ ਹੁਣ ਅਗਲੀ ਰਣਨੀਤੀ ਉਲੀਕਣ ਦੇ ਲਈ ਇਹ ਇਕੱਠ ਤੈਅ ਕੀਤਾ ਗਿਆ ਹੈ, ਰੱਖਿਆ ਗਿਆ ਹੈ। ਕੈਮਰਾ ਪਰਸਨ ਲਲਿਤ ਪਾਂਡੇ ਦੇ ਨਾਲ ਠਾਕੁਰ ਅਮਨਦੀਪ ਸਿੰਘ, Daily Post Punjabi, ਚੰਡੀਗੜ੍ਹ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।